ਉਹ ਦਿਲ ਮਿਲਣੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ।
ਸਭ ਤੁਹਾਡੇ ਕਰਕੇ ਹੈ, ਬੰਦਾ ਯਾਰਿਆਂ ਯਾਰਾਂ ਦੇ ਸਿਰ ਤੇ ਹੀ ਹੁੰਦਾ ਭਾਜੀ, ਬਹੁਤ ਕੁਛ ਹੁੰਦਾ।
ਓ ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ।
ਉਹ ਦਿਲ ਮਿਲਣੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ।
ਸਭ ਤੁਹਾਡੇ ਕਰਕੇ ਹੈ, ਬੰਦਾ ਯਾਰਿਆਂ ਯਾਰਾਂ ਦੇ ਸਿਰ ਤੇ ਹੀ ਹੁੰਦਾ ਭਾਜੀ, ਬਹੁਤ ਕੁਛ ਹੁੰਦਾ।
ਓ ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ।
ਉਹ ਦਿਲ ਮਿਲਣੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ।
ਸਭ ਤੁਹਾਡੇ ਕਰਕੇ ਹੈ, ਬੰਦਾ ਯਾਰਿਆਂ ਯਾਰਾਂ ਦੇ ਸਿਰ ਤੇ ਹੀ ਹੁੰਦਾ ਭਾਜੀ, ਬਹੁਤ ਕੁਛ ਹੁੰਦਾ।
ਓ ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ।
ਉਹ ਦਿਲ ਮਿਲਣੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ।
ਸਭ ਤੁਹਾਡੇ ਕਰਕੇ ਹੈ, ਬੰਦਾ ਯਾਰਿਆਂ ਯਾਰਾਂ ਦੇ ਸਿਰ ਤੇ ਹੀ ਹੁੰਦਾ ਭਾਜੀ, ਬਹੁਤ ਕੁਛ ਹੁੰਦਾ।
ਓ ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ। ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ।
ਵਾਹ।
ਕਿਆ ਬਾਤ!
ਉਹ ਦਿਲ ਮਿਲਣੇ ਜ਼ਰੂਰੀ ਹੁੰਦੇ, ਢੋਲਣਾ ਵੇ।
ਆਹਾ ਹਾ, ਜੀਓ ਵੀਰੇ।
ਮੁਹੱਬਤ ਮਿਲੇ ਜਾਂ ਨਾ ਮਿਲੇ, ਜ਼ਰੂਰੀ ਨਹੀਂ।
ਕਿਆ ਬਾਤ! ਸਭ ਤੁਹਾਡੇ ਕਰਕੇ ਹੈ, ਬੰਦਾ ਯਾਰਿਆਂ ਯਾਰਾਂ ਦੇ ਸਿਰ ਤੇ ਹੀ ਹੁੰਦਾ ਭਾਜੀ, ਬਹੁਤ ਕੁਝ ਹੁੰਦਾ।
ਹੂੰ। ਓ ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ ਹੈ। ਯਾਰੀ ਯਾਰਾਂ ਦੀ ਕਿਤੇ ਅਜ਼ਮਾਣੀ ਨੀ, ਮਿੱਤਰਾਂ ਦਾ ਨਾਂ ਚੱਲਦਾ ਹੈ। ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ।